ਮੇਰਾ ਨਾਂ ਵਿੱਕੀ ਆ ਜੀ। ਅਸੀਂ ਜਾਂਦੇ ਸੀ ਕੰਮ ਤੋਂ ਤਾਂ ਗੱਡੀ ਵਾਲਾ ਸਾਈਡ ਮਾਰ ਗਿਆ। ਇਹ ਪਿੱਛੇ ਸੀਗੇ ਦੋ ਜਣੇ, ਅਸੀਂ ਮੂਹਰੇ ਸੀਗੇ। ਗੱਡੀ ਬੜੀ ਤੇਜ਼ ਸੀਗੀ, ਉਹ ਗੱਡੀ ਵਾਲਾ ਦੋਨਾਂ ਨੂੰ ਸਾਈਡ ਮਾਰ ਗਿਆ। ਇਹ ਹੁਣ ਬਸ ਮੌਕੇ ਦੋਨੇ ਘੜੀਸ ਦਾ ਲੈ ਗਿਆ, ਡਰਾਈਵਰ ਦਾ ਫੜ ਲਿਆ ਜੀ।
ਡਰਾਈਵਰ ਫੜ ਲਿਆ ਜੀ?
ਹਾਂਜੀ ਹਾਂਜੀ, ਗੱਡੀ ਫੜ ਲਈ ਸੋ ਮੂਹਰੇ ਜਾ ਕੇ।
ਅੱਛਾ ਜੀ।
ਹਾਂਜੀ।
ਪੀਤੀ ਹੋਈ ਆ, ਦਾਰੂ ਪੀਤੀ ਹੋਈ ਆ।
ਹਾਂਜੀ, ਦਾਰੂ ਪੀਤੀ ਹੋਣੀ ਹੈ ਜੀ।
ਪੀਤੀ ਹੋਈ ਆ, ਗੱਡੀ ਦੇ ਵਿੱਚ ਪਈ ਆ ਬੋਤਲ।
ਹਾਂਜੀ ਹਾਂਜੀ।
ਅੱਛਾ ਜੀ।
ਗੱਡੀ ਵਾਲੇ ਦਾਰੂ ਪੀਤੀ ਹੋਈ ਸੀ। ਆਸ਼ਾ ਹੋਰ ਜੀ।
ਆਸ਼ਾ ਦੋਨੇ ਆਸ਼ਾ ਊਰ ਦੇ ਸੀਗੇ?
ਹਾਂਜੀ, ਇੱਕ ਤਾਂ ਪਾਲੋਂ ਦੱਸ ਜੀ।
ਕਿੰਨਾ ਕੁ ਟਾਈਮ ਹੋ ਗਿਆ ਜੀ ਪਿਆ ਨੂੰ?
ਇਹ ਅਸੀਂ ਪੈਲਸ ਚੋਂ ਨਿਕਲੇ ਸੀਗੇ ਸਾਢੇ ਸੱਤ ਵਜੇ।
ਅੱਛਾ ਜੀ।
ਹਾਂਜੀ, ਇਹ ਹੋਇਆ ਪੌਣੇ ਅੱਠ ਵਜੇ, ਸ਼ਾਮ ਦੇ ਟਾਈਮ ਪੌਣੇ ਅੱਠ ਵਜੇ।
ਹੂੰ।
ਹਾਂਜੀ ਹਾਂਜੀ, ਤਿੰਨ ਚਾਰ ਘੰਟੇ ਹੋ ਗਏ ਆ।
ਬੋਡੀ ਲੈ ਗਏ ਆ?
ਹਾਂਜੀ, ਪੌੜੀ ਲੈ ਗਏ ਜੀ ਗੱਡੀ।
ਅੱਜ ਐਕਸੀਡੈਂਟ ਹੋਇਆ ਇੱਕ ਆਪਣੇ ਪੁਲ ਦੇ ਉੱਪਰ ਥਾਣੇ ਦੇ ਸਾਹਮਣੇ, ਤੇ ਦੋ ਆਪਣੇ ਬਾਈਕ ਸਵਾਰ ਜਿਹੜੇ ਆ ਉਹਨਾਂ ਦਾ ਕਾਰ ਦੇ ਨਾਲ ਐਕਸੀਡੈਂਟ ਹੋਇਆ ਤੇ ਉਹਨਾਂ ਦੀਆਂ ਮੌਕੇ ਤੇ ਹੀ ਮੌਤ ਹੋ ਗਈ ਹੈ। ਬਾਕੀ ਜਿਹੜੀ ਅਸੀਂ ਸਾਰੇ ਕਬਜ਼ੇ 'ਚ ਲੈ ਲਈ ਹੈ ਗੱਡੀ ਤੇ ਬੰਦਾ ਵੀ ਕਬਜ਼ੇ 'ਚ ਲੈ ਲਿਆ ਤੇ ਅਗਲੀ ਤਫਤੀਸ਼ ਜਾਰੀ।
ਮੌਤ ਸਰ ਦੋਨਾਂ ਦੀ ਹੋ ਗਈ?
ਹਾਂ, ਮੌਕੇ ਤੇ ਦੋਨਾਂ ਦੀ ਹੋ ਗਈ ਮੌਤ।
ਪਛਾਣ ਹੋਏ ਕਿੱਥੇ ਦੇ ਆ ਜੀ?
ਇਹ ਮੈਂ ਹਲੇ ਪੂਰਾ ਨਹੀਂ ਅਸੀਂ ਅ, ਪੂਰਾ ਆਇਡੈਂਟੀਫਾਈਡ ਨਹੀਂ ਹੋਇਆ, ਅਸੀਂ ਕਰ ਰਹੇ ਹਾਂ ਜੀ, ਚੈੱਕ ਕਰ ਰਹੇ ਹਾਂ।
ਕਾਹਦੇ ਉੱਤੇ ਸੀ?
ਇਹ ਬਾਈਕ ਤੇ ਸੀਗੇ।
ਬਾਈਕ ਤੇ ਵੀ ਕਹਿੰਦੇ ਅੱਗ ਲੱਗ ਗਈ ਬਾਈਕ ਨੂੰ।
ਹਾਂ, ਉਹ ਨਾਲ ਫੇਰ ਜਿੱਦਾਂ ਰੇ- ਰੇਂਗਣ ਨਾਲ ਨਾ ਟੈਂਕੀ ਨੂੰ ਅਹ, ਟੈਂਕੀ ਨਾਲ ਕਸਰਾ ਘਿਸਰਨ ਦੇ ਨਾਲ ਨਾ ਪੈਟਰੋਲ ਕਰਕੇ ਪੈ ਗਏ ਉਹਨਾਂ ਨੂੰ।